ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven India TV ਵੇਖ ਰਹੇ ਹੋ। ਇਸ ਟਾਈਮ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ 2 ਨੰਬਰ ਗੇਟ ਤੋਂ ਦਿਖਾ ਰਹੇ ਹਾਂ। ਰਾਤ ਦੀਆਂ ਤਸਵੀਰਾਂ ਤੁਹਾਨੂੰ ਕੁਝ ਦਿਖਾਈਆਂ ਸੀਗੀਆਂ, ਜਿਹੜੀ ਕਿ ਪੁਲਿਸ ਅਲਰਟ ਦੇ ਉੱਤੇ ਸੀਗੀ, ਪਰ ਹੁਣ ਦਿਖਾਈਏ ਤਾਂ ਲਗਭਗ ਪੰਜਾਬ ਯੂਨੀਵਰਸਿਟੀ ਨੂੰ ਛਾਉਣੀ 'ਚ ਤਬਦੀਲ ਕਰ ਦਿੱਤਾ ਗਿਆ। ਤਸਵੀਰ ਆ ਜਿਹੜੀ ਆ ਮੁਹਾਰੇ ਪੇਸ਼ ਕਰ ਰਹੀ ਆ, ਤੁਹਾਨੂੰ ਤਸਵੀਰ ਨਾਲ ਅਸੀਂ ਦਿਖਾ ਰਹੇ ਹਾਂ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਛਾਉਣੀ 'ਚ ਤਬਦੀਲ ਕਰ ਦਿੱਤਾ ਗਿਆ। ਸੁਬਾਹ ਦੀਆਂ ਤਸਵੀਰਾਂ ਨੇ ਇਹ, ਦਿਨ ਚੜ੍ਹਦੇ ਦੀ ਪਹਿਲ ਦੇ ਨਾਲ ਜਿਹੜੀ ਕਿ ਅੰਦਰਲੇ ਪਾਸੇ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਨੇ। ਅੰਦਰਲੇ ਪਾਸੇ ਜਿੱਥੇ ਤੁਸੀਂ ਦੇਖੋਗੇ ਪੁਲਿਸ ਦੀਆਂ ਗੱਡੀਆਂ, ਪੁਲਿਸ ਹੀ ਪੁਲਿਸ ਜਿਹੜੀ ਉਹ ਚੰਡੀਗੜ੍ਹ ਪੁਲਿਸ ਨਜ਼ਰ ਆ ਰਹੀ ਆ, ਜਿਹੜੀਆਂ ਕਿ ਗੱਡੀਆਂ ਦੀ ਚੈਕਿੰਗ ਵੀ ਕੀਤੀ ਹੈ। ਕੈਮਰਾਮੈਨ ਨੂੰ ਕਹੂੰਗਾ ਤਸਵੀਰ ਦਿਖਾਵੇ ਕਿ ਉਸ ਨੂੰ ਜਿਹੜੀ ਚੈਕਿੰਗ ਕਰਕੇ ਅੱਗੇ ਜਿਹੜੀਆਂ ਅੰਦਰ ਗੱਡੀਆਂ ਆਉਂਦੀਆਂ, ਉਹ ਜਾਂ ਤਾਂ ਜਿਹੜੀਆਂ ਸਟੂਡੈਂਟਾਂ ਦੀਆਂ ਆ ਰਹੀਆਂ ਨੇ ਤੇ ਜਾਂ ਜਿਹੜੀਆਂ ਗੱਡੀਆਂ ਅੰਦਰ ਆ ਰਹੀਆਂ ਨੇ ਉਹ ਜਿਵੇਂ ਕੋਈ ਪ੍ਰੋਫੈਸਰ ਆ ਜਾਂ ਕੋਈ, ਕਿਉਂਕਿ 2 ਦਿਨ ਜਿਹੜੀ ਛੁੱਟੀ ਸੀਗੀ, ਅੱਜ ਮੰਡੇ ਦੀ ਜਿਹੜੀ ਕਾਲ ਆ 11 ਵਜੇ ਦਿੱਤੀ ਗਈ ਆ, ਵੀਸੀ ਦੇ ਆਫਿਸ ਦੇ ਅੱਗੇ ਜਿਹੜਾ ਧਰਨਾ ਦਿੱਤਾ ਜਾਣਾ, ਉਸ ਨੂੰ ਲੈ ਕੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਪਹੁੰਚਣ ਦੀ ਉਮੀਦ ਆ। ਵੱਡੀ ਗਿਣਤੀ ਵਿੱਚ ਜਥੇਬੰਦੀਆਂ ਪਹੁੰਚ ਰਹੀਆਂ। ਜੇ ਦੂਸਰੇ ਪਾਸੇ ਦੀ ਗੱਲ ਕਰੀਏ ਤਾਂ ਸੋਹਾਣਾ ਸਾਹਿਬ ਗੁਰਦੁਆਰੇ ਦੇ ਕੋਲੇ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਨਾਕੇ ਜਿਹੜੇ ਉਹ ਲਗਾ ਦਿੱਤੇ ਗਏ ਨੇ ਕਿ ਯੂਨੀਅਨਾਂ ਇੱਥੇ ਨਾ ਪਹੁੰਚਣ ਜਾਂ ਜਿਹੜੀਆਂ ਕਿ ਹੋਰ ਵੱਖ-ਵੱਖ ਜਥੇਬੰਦੀਆਂ ਇੱਥੇ ਨਾ ਪਹੁੰਚਣ। ਵੱਖ-ਵੱਖ ਕਾਲਜਾਂ ਦੇ ਵਿੱਚ ਵੀ ਜਿਹੜਾ ਪ੍ਰੋਟੈਸਟ ਆ ਉਹ ਰੱਖਿਆ ਗਿਆ ਹੈ। ਪਰ ਤੁਹਾਨੂੰ ਅਸੀਂ ਤਸਵੀਰ ਦਿਖਾਈਏ, ਫਿਰ ਜਿਹੜੀ ਛਾਣਬੀਣ ਕੀਤੀ ਜਾ ਰਹੀ ਆ, ਮੋਟਰਸਾਈਕਲ ਨੂੰ ਰੋਕਿਆ ਗਿਆ, ਉਸ ਤੋਂ ਬਾਅਦ ਜਿਹੜੀ ਛਾਣਬੀਣ ਕੀਤੀ ਗਈ ਆ, ਛਾਣਬੀਣ ਤੋਂ ਬਾਅਦ ਹੀ ਜਿਹੜਾ ਅੱਗੇ ਆ ਕੋਈ ਉਹ ਆ ਸ਼ਖਸ ਨੂੰ ਆਉਣ ਦਿੱਤਾ ਜਾ ਰਿਹਾ ਜਾਂ ਕੋਈ ਵੀ ਜਿਹੜਾ ਵਿਅਕਤੀ ਆ ਅੱਗੇ ਆਉਣ ਦਿੱਤਾ। ਚੰਡੀਗੜ੍ਹ ਪੁਲਿਸ ਦੀਆਂ ਇਹ ਤਸਵੀਰਾਂ ਨੇ। ਤੁਹਾਨੂੰ ਅੱਗੇ ਲੈ ਕੇ ਚੱਲਦੇ ਆ, ਤੁਹਾਨੂੰ ਉਹ ਧਰਨੇ ਵਾਲੀ ਜਗ੍ਹਾ ਦਿਖਾਵਾਂਗੇ। ਧਰਨੇ ਵਾਲੀ ਜਗ੍ਹਾ ਦੇ ਉੱਤੇ ਕਿਹੋ ਜਿਹਾ ਜਿਹੜਾ ਚੱਲ ਰਿਹਾ ਪੀਸਫੁਲ ਪ੍ਰੋਟੈਸਟ ਆ ਜਿਹੜਾ ਉਹ ਲਗਾਤਾਰ ਕਈ ਦਿਨਾਂ ਤੋਂ ਚੱਲ ਰਿਹਾ। ਸਰਕਾਰ ਕਿਤੇ ਨਾ ਕਿਤੇ ਝੁਕਦੀ ਨਜ਼ਰ ਆ ਰਹੀ ਆ, ਪਰ ਫਿਰ ਵੀ ਜਿਹੜਾ ਪ੍ਰੋਟੈਸਟ ਆ ਉਹ ਹੋ ਕੇ ਰਹੇਗਾ। ਕੱਲ੍ਹ ਦੀ ਗੱਲ ਕਰੀਏ ਤਾਂ ਸਤਿੰਦਰ ਸਰਤਾਜ ਦਾ ਇੱਕ ਵੱਡਾ ਬਿਆਨ ਆਇਆ। ਉਹਨਾਂ ਨੇ ਕਿਹਾ ਕਿ ਅਸੀਂ ਇੱਥੇ ਜਿਹੜਾ ਸਾਨੂੰ ਆਉਣਾ ਚਾਹੀਦਾ ਕਿਉਂਕਿ ਯੂਨੀਵਰਸਿਟੀ ਸਾਡਾ ਘਰ ਆ, ਵੀ ਸਾਨੂੰ ਮੈਂ ਦੂਸਰਾ ਮੇਰਾ ਘਰ ਆ ਚੰਡੀਗੜ੍ਹ। ਤੇ ਸਤਿੰਦਰ ਸਰਤਾਜ ਨੇ ਕੱਲ੍ਹ ਵੱਡਾ ਬਿਆਨ ਦਿੱਤਾ ਤੇ ਉਸ ਤੋਂ ਬਾਅਦ ਹੋਰ ਕਲਾਕਾਰਾਂ ਦੇ ਇੱਥੇ ਜਿਹੜੀ ਪਹੁੰਚਣ ਦੀ ਉਮੀਦ ਆ। ਗੱਲਬਾਤ ਕਰਦੇ ਹਾਂ ਜਸਕਰਨ ਭੈਣੀ ਹੈ ਸਾਡੇ ਨਾਲ, ਜਿਹੜੇ ਕਿ ਪੰਜਾਬ ਸਟੂਡੈਂਟ ਯੂਨੀਅਨ ਦੇ, ਪੰਜਾਬ ਸਟੂਡੈਂਟ ਯੂਨੀਵਰਸਿਟੀ ਦੇ ਵਿੱਚ, ਪੰਜਾਬ ਯੂਨੀਵਰਸਿਟੀ ਵਿੱਚ ਬਿਲੋਂਗ ਕਰਦੇ ਨੇ। ਗੱਲਬਾਤ ਕਰਦੇ ਆ। ਬਾਈ ਜੀ, ਕੀ ਮੈਟਰ ਲੱਗਦਾ ਤੁਹਾਨੂੰ ਆ? ਸਰਕਾਰ ਝੁਕਦੀ ਨਜ਼ਰ ਆ ਰਹੀ ਆ, ਪਰ ਹਾਲਾਤ ਜਿਹੜੇ ਰਾਤ ਦੇ ਆ ਹੋਰ ਕੁਝ ਬਣ ਰਹੇ ਆ। ਇੱਕ ਪਾਸੇ ਸਰਕਾਰ ਝੁਕਣ ਦਾ ਨਾਟਕ ਕਰ ਰਹੀ ਆ, ਦੂਸਰੇ ਪਾਸੇ ਸਖਤੀ ਕੀਤੀ ਜਾ ਰਹੀ ਆ। ਹੁਣ ਤੱਕ ਵੀ ਜਿਹੜੀ ਸਖਤੀ ਆ ਉਹ ਵਧਾ ਦਿੱਤੀ ਗਈ ਆ। ਕਿਵੇਂ ਲੱਗਦਾ ਤੁਹਾਨੂੰ?
ਹਾਂਜੀ, ਸਖਤੀ ਤਾਂ ਇਹਨਾਂ ਨੇ ਬਹੁਤ ਕੀਤੀ ਹੋਈ ਹੈ। ਹੁਣ ਜਿਵੇਂ ਪੂਰੇ ਪੰਜਾਬ ਤੋਂ ਸਾਨੂੰ ਖਬਰ ਆ ਰਹੀ ਹੈ ਕਿ ਪੂਰੇ ਪੰਜਾਬ ਦੇ ਵਿੱਚ CRPF ਲਗਾਈ ਗਈ ਹੈ ਕਿ ਜਿੰਨੇ ਵੀ ਬੰਦੇ ਉੱਧਰੋਂ ਆ ਰਹੇ ਸੀਗੇ, ਉਹਨਾਂ ਨੂੰ ਬਾਰਡਰ 'ਤੇ ਨਿਊਟਰਲਾਈਜ਼ ਕੀਤਾ ਜਾਵੇ, ਵੀ ਉੱਥੇ ਹੀ ਰੋਕਿਆ ਜਾਵੇ, ਪੰਜਾਬ ਯੂਨੀਵਰਸਿਟੀ ਤੱਕ ਪੁੱਜਣ ਨਾ ਜਾਣ ਦਿੱਤਾ ਜਾਵੇ। ਜਿੰਨੇ ਵੀ ਬੁਲਾਰੇ ਸੀਗੇ ਸਾਡੇ ਮੇਨ ਜਾਂ ਕੁੜੀ, ਉਹ ਰਾਤ ਦੇ ਹੀ ਪੰਜਾਬ ਯੂਨੀਵਰਸਿਟੀ ਪਹੁੰਚ ਚੁੱਕੇ ਨੇ, ਜਿਹੜੇ ਮਤਲਬ ਇੱਧਰ ਉੱਧਰ ਹੋ ਕੇ ਹੀ ਪਹੁੰਚੇ ਨੇ। ਸਰਕਾਰ ਨੇ ਤਾਂ ਇਹੀ ਜ਼ੋਰ ਲਾਇਆ ਵੀ ਕੋਈ ਨਾ ਹੀ ਪੁੱਜੇ। ਅਤੇ ਇਹਦੇ 'ਚ ਸਭ ਤੋਂ ਬੜੀ ਦੇਖਣ ਵਾਲੀ ਗੱਲ ਇਹ ਹੈ ਵੀ ਜਿਹੜੀ ਪੰਜਾਬ ਸਰਕਾਰ ਹੈ, ਇਹਦਾ ਵੱਧ ਜ਼ੋਰ ਲੱਗਿਆ ਹੋਇਆ ਸੈਂਟਰ ਨਾਲੋਂ ਵੀ ਇਸ ਮੋਰਚੇ 'ਤੇ ਇਕੱਠ ਨਾ ਹੋਵੇ ਅਤੇ ਮੋਰਚੇ ਸਕਸੈਸ ਨਾ ਹੋ ਜੇ, ਕਿਉਂਕਿ ਸੈਂਟਰ ਨੇ ਤਾਂ ਜਿਹੜੀ ਫੋਰਸ ਆਪਣੀ ਲਾਉਣੀ ਸੀ। ਆਪਾਂ ਹੁਣ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਖੜ੍ਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਸੈਂਟਰ ਦੀ ਫੋਰਸ ਜਿਹੜੀ ਚੰਡੀਗੜ੍ਹ UT ਦੀ ਫੋਰਸ ਹੈ, ਉਹ ਘੱਟ ਹੈ।
ਪਰ ਜਿਹੜੀ ਪੰਜਾਬ ਸਰਕਾਰ ਦੀ ਆਪਣੀ ਫੋਰਸ ਹੈ, ਪੰਜਾਬ ਪੁਲਿਸ ਹੈ, ਉਹ ਇਹਨਾਂ ਨੇ ਬਾਰਡਰਾਂ 'ਤੇ ਉਹਨਾਂ ਤੋਂ ਵੱਧ ਲਗਾਤੀ। ਮੇਰੇ ਹਿਸਾਬ ਨਾਲ ਇਹ ਪੰਜਾਬ ਯੂਨੀਵਰਸਿਟੀ ਨੂੰ ਸਰਕਾਰ ਚਾਹੁੰਦੀ ਨਹੀਂ ਬਚਾਉਣਾ।
ਪਿਛਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਈ ਨੁਮਾਇੰਦਿਆਂ ਨੇ ਸ਼ਿਰਕਤ ਕੀਤੀ ਹੈ, ਜਿਵੇਂ ਮਾਲਵਿੰਦਰ ਕੰਗ ਨੇ ਸ਼ਿਰਕਤ ਕੀਤੀ ਜਾਂ ਮੀਤ ਹੇਅਰ ਨੇ ਕੀਤੀ ਆ, ਉਹਨਾਂ ਦਾ ਵਿਰੋਧ ਵੀ ਹੋਇਆ। ਲੱਗਦਾ ਨਹੀਂ ਕਿਤੇ ਵੀ ਉਹ ਤਰੀਕੇ ਨਾਲ ਇਹਨਾਂ ਨੇ ਵਿਰੋਧ ਕਰਨਾ ਸ਼ੁਰੂ ਕੀਤਾ ਹੋਵੇ?
ਨਹੀਂ, ਜੇ ਮਾੜਾ ਮੋਟਾ ਵਿਰੋਧ ਦੇਖੋ ਜੀ, ਜਿਹੜੀ ਆਪਣਾ ਸਵਾਲ ਨੇ ਜਾਂ ਕੁਛ ਵੀ ਆ, ਉਹ ਤਾਂ ਸੱਤਾ ਨੂੰ ਹੀ ਹੁੰਦੇ ਹੁੰਦੇ ਨਾ। ਜੇ ਕਿਸੇ ਬੱਚੇ ਨੇ ਸਵਾਲ ਪੁੱਛ ਲਿਆ ਤਾਂ ਇਹਦਾ ਇਹ ਮਤਲਬ ਥੋੜ੍ਹੀ ਆ ਉਹ ਆਪਣੀ ਈਗੋ 'ਤੇ ਲੈ ਕੇ ਐਡੀ ਵੱਡੀ ਚੀਜ਼ ਕਰ ਲੈਣਗੇ।
ਜੀ ਬਿਲਕੁਲ।
ਪਰ ਇਹ ਤਾਂ ਮਤਲਬ ਇਹ ਹੈ ਵੀ ਇਹਨਾਂ ਦੀ ਮਨਸ਼ਾ ਹੀ ਮੇਰੇ ਹਿਸਾਬ ਨਾਲ ਇਹ ਹੋ ਸਕਦੀ ਹੈ ਕਿ ਇਹ ਬਚਾਉਣਾ ਹੀ ਨਹੀਂ ਚਾਹੁੰਦੇ। ਤਾਂ ਹੀ ਤਾਂ ਇਹਨਾਂ ਨੇ ਇਸ ਇਕੱਠ ਨੂੰ ਨਾਕਾਮ ਕਰਨ ਲਈ ਆਪਣੀ ਜਿਹੜੀ ਫੋਰਸ ਹੈ ਸਾਰਾ ਕੁਝ ਲਗਾ ਦਿੱਤਾ ਗਿਆ ਨਾ। ਸੈਂਟਰ ਵੱਲੋਂ ਤਾਂ ਹਜੇ ਇੰਨਾ ਕੁਝ ਕੀਤਾ ਨਹੀਂ ਗਿਆ, ਪਰ ਇਹਨਾਂ ਨੇ ਜਾਂ ਮੂਹਰੇ ਹੋ ਕੇ ਖੜ੍ਹ ਗਏ ਵੀ ਸਟੂਡੈਂਟ ਪੁੱਜ ਨਾ ਜਾਵੇ ਤੇ ਸਾਡੇ 'ਤੇ ਲਾਠੀ ਚਾਰਜ ਕਰਨ। ਜਦੋਂ 2022 ਦੇ ਵਿੱਚ ਇਹਨਾਂ ਦੀ ਸਰਕਾਰ ਬਣੀ ਸੀ, ਉਦੋਂ ਥੋੜ੍ਹੇ ਟਾਈਮ ਬਾਅਦ ਹੀ ਅਮਿਤ ਸ਼ਾਹ ਨੇ ਬਿਆਨ ਦਿੱਤਾ ਸੀਗਾ ਕਿ ਆਪਾਂ ਪੰਜਾਬ ਯੂਨੀਵਰਸਿਟੀ ਨੂੰ ਸੈਂਟਰਲਾਈਜ਼ ਕਰਾਂਗੇ। ਇਹ ਤਾਂ ਉਦੋਂ ਵੀ ਨਹੀਂ ਬੋਲੇ ਸੀਗੇ, ਉਦੋਂ ਵੀ ਇਹਨਾਂ ਨੇ ਚੁੱਪੀ ਧਾਰੀ। ਤੇ ਉਦੋਂ ਜਦੋਂ ਸਾਡੇ ਸਟੂਡੈਂਟਾਂ ਨੇ ਮਾਰਚ ਕੱਢਣ ਚਾਹਿਆ ਸੀਗਾ ਅੰਬ ਸਾਹਿਬ ਦੇ ਕੋਲੇ, ਉਦੋਂ ਇਹਨਾਂ ਨੇ ਹੀ ਸਭ ਤੋਂ ਮੂਹਰੇ ਹੋ ਕੇ ਡਾਂਗਾਂ ਬਰਸਾਈਆਂ ਸੀਗੀਆਂ ਸਾਡੇ 'ਤੇ। ਇਹ ਮੈਨੂੰ ਤਾਂ ਇਹੀ ਲੱਗਦਾ ਕਿ ਇਹ ਇਹਨਾਂ ਨੂੰ ਇਹ ਚਾਹੁੰਦੇ ਹੀ ਨਹੀਂ ਬਚਾਉਣਾ ਯੂਨੀਵਰਸਿਟੀ ਨੂੰ, ਇਹ ਸੈਂਟਰ ਦੀ ਬੀ ਟੀਮ ਦੀ ਤਰ੍ਹਾਂ ਕੰਮ ਕਰ ਰਹੇ ਇੱਥੇ।
ਤੁਹਾਨੂੰ ਲੱਗਦਾ ਸਰਕਾਰ ਝੁਕੂਗੀ, ਲੱਗਦਾ ਕਿ ਅੱਜ ਵਾਲੇ ਪ੍ਰੋਟੈਸਟ ਹੁੰਦੇ?
ਹਾਂ, ਮੈਨੂੰ ਲੱਗਦਾ ਕਿ ਸਰਕਾਰ ਝੁਕੂਗੀ, ਕਿਉਂਕਿ ਇਹ ਝੁਕਣ ਦੇ ਹੀ ਨਤੀਜੇ ਨੇ ਜਾਂ ਇਹਨਾਂ ਦੀ ਡਰ ਕਹਿ ਲਓ ਵੀ ਜਿਹੜੀ ਇੰਨੀ ਫੋਰਸ ਵੀ CRPF ਵਗੈਰਾ ਲਗਾਈ ਗਈ ਹੈ, ਥਾਂ ਥਾਂ 'ਤੇ ਬਾਰਡਰ 'ਤੇ ਚੈਕਿੰਗ ਹੋ ਰਹੀ ਹੈ, ਪਰ ਗੇਟ ਤੋਂ ਨਹੀਂ ਕਿਸੇ ਨੂੰ ਐਂਟਰ ਕਰਨ ਦੇ ਰਹੇ। ਬੱਚੇ ਸਟੂਡੈਂਟਾਂ ਨੂੰ ਤੱਕ ਵੀ ਤੰਗ ਕਰ ਰਹੇ ਨੇ ਵੀ ਉਹ ਵੀ ਨਾ ਪਹੁੰਚਣ। ਹਰੇਕ ਨੂੰ ਰੋਕਿਆ ਜਾ ਰਿਹਾ ਹੈ, I card ਪੁੱਛੇ ਜਾ ਰਹੇ ਨੇ, ਜਿਹੜੇ ਹੋਰ ਬੰਦੇ ਨੇ ਉਹਨਾਂ ਨੂੰ ਨਹੀਂ ਕਿਤੇ ਆਉਣ ਜਾਣ ਦਿੱਤਾ ਜਾ ਰਿਹਾ, ਬਾਰਡਰਾਂ 'ਤੇ ਫੋਰਸਾਂ ਲਗਾਈਆਂ ਗਈਆਂ। ਮੈਨੂੰ ਤਾਂ ਲੱਗਦਾ ਕਿ ਝੁਕੇਗੀ, ਯੂਨਿਟੀ ਦੇਖ ਕੇ ਜੇ ਆਪਾਂ ਇਕੱਠੇ ਰਹੇ ਤਾਂ ਜ਼ਰੂਰ ਝੁਕੇਗੀ ਸਰਕਾਰ, ਕਿਉਂ ਨਹੀਂ ਝੁਕੇਗੀ।
ਕੀ ਅਪੀਲ ਕੀ ਕਰਨਾ ਚਾਹੁੰਦੇ ਜਿਹੜੇ ਲੋਕ ਬਾਹਰਲੇ ਪਾਸੇ ਅੰਦਰ ਨਹੀਂ ਆਉਣ ਦਿੱਤਾ ਜਾਂਦਾ, ਉਹਨਾਂ ਨੂੰ ਕੀ ਅਪੀਲ ਕਰਦੇ ਆ, ਕਿਹੜੇ ਤਰੀਕੇ ਨਾਲ ਅੰਦਰ ਆਉਣ?
ਅੰਦਰ ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਵੀ ਜੇ ਕਿਤੇ ਰੋਕਿਆ ਜਾਂਦਾ ਵੀ ਧੱਕਾ ਮੁੱਕੀ ਕਰਕੇ ਅੰਦਰ ਹੀ ਪਹੁੰਚਣਾ, ਕੋਈ ਚੱਕਰ ਨਹੀਂ। ਜੇ ਕਿਤੇ ਗੇਟਾਂ 'ਤੇ ਰੋਕਿਆ ਜਾਂਦਾ, ਜੇ ਬਾਹਰਲੇ ਪਾਸੇ ਰੋਕਿਆ ਜਾਂਦਾ ਤਾਂ ਆਪਾਂ ਬਾਹਰ ਹੀ ਬਹਿ ਜਾਣਾ। ਜਿੱਥੇ ਵੀ ਸਾਨੂੰ ਰੋਕਿਆ ਜਾਂਦਾ ਆਪਾਂ ਉੱਥੇ ਹੀ ਬਹਿ ਜਾਣਾ। ਤੇ ਆਪਾਂ ਮਤਲਬ ਜਿਹੜਾ ਦਬਾਅ ਹੈ, ਆਪਣਾ ਇਕੱਠ ਹੈ, ਇਹਨੂੰ ਸ਼ਾਂਤਮਈ ਤਰੀਕੇ ਨਾਲ ਤੇ ਪੂਰੇ ਇਕੱਠੇ ਹੋ ਕੇ ਤੇ ਐਨ ਸਹੀ ਤਰੀਕੇ ਨਾਲ ਆਪਾਂ ਇਹਨੂੰ ਚਲਾਉਣਾ ਹੈ, ਤੇ ਤਾਂ ਕਿ ਜੋ ਸਰਕਾਰ ਝੁਕੇ ਤੇ ਆਪਣੀਆਂ ਸਾਡੀਆਂ ਮੰਗਾਂ ਪੂਰੀਆਂ ਕਰੇ।
ਬਹੁਤ ਬਹੁਤ ਧੰਨਵਾਦ ਜੀ। ਜਸਕਰਨ ਭੈਣ ਸੀ ਸਾਡੇ ਨਾਲ, ਜਿਨ੍ਹਾਂ ਨੇ ਬੜਾ ਵਿਸਤਾਰ ਦੇ ਨਾਲ ਦੱਸਿਆ ਜਿਹੜਾ ਕਿ ਇਹ ਜਿਹੜਾ ਜਿਵੇਂ ਜਿੱਥੋਂ ਧੱਕਾ ਹੁੰਦਾ, ਜਿੱਥੇ ਨੂੰ ਅੰਦਰ ਨਹੀਂ ਆਉਣ ਦਿੱਤਾ ਜਾਂਦਾ, ਤਾਂ ਤੁਸੀਂ ਉੱਥੇ ਹੀ ਜਿਹੜਾ ਬੈਠ ਕੇ ਪ੍ਰੋਟੈਸਟ ਕਰੋ ਤਾਂ ਕਿ ਜਿਹੜਾ ਸਰਕਾਰ ਦੇ ਕੰਨਾਂ ਤੱਕ ਜਿਹੜੀ ਉਹ ਗੱਲ ਪਹੁੰਚੇ।